ਅੱਜ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀ ਇੱਕ ਕਿ ਸੁਲਤਾਨਵਿੰਡ ਰੋਡ, ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੈਰੋਇਨ ਦੀ ਖੇਪ ਦੇਣ ਲਈ ਕਿਸੇ ਪਾਰਟੀ ਨੂੰ ਮਿਲਣ ਲਈ ਆ ਰਹੇ ਨੇ। ਜੋ ਉਕਤ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਇੱਥੇ ਸੁਲਤਾਨਵਿੰਡ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ, ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ 'ਚ ਉਹ ਮੁੰਡੇ ਦੇ ਫਾਇਰ ਹੋਇਆ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਅਸੀਂ ਮੁੱਢਲੀ ਸਹਾਇਤਾ ਲਈ ਹਸਪੀਟਲ ਦਾਖਲ ਕਰਵਾਤਾ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਤੇ ਇੱਕ ਪਿਸਟਲ ਤੇ ਦੋ ਕਾਰਟੇਜ ਬਰਾਮਦ ਹੋਏ।
ਸਰ, ਲੜਕਾ ਕਿੱਥੇ?